ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਆ ਨਿੰਮ ਦਾ ਬੂਟਾ ਹੈ। ਨਿੰਮ ਦੇ ਕੀ ਕੀ ਫਾਇਦੇ ਆ, ਜਿਹੜੇ ਸਾਡੇ ਸਤਿਕਾਰਯੋਗ ਵੱਡੇ ਆ ਜਿਨ ਉਹਨਾਂ ਨੂੰ ਸਾਰਾ ਪਤਾ, ਪਰ ਅੱਜ ਦੀ ਜਿਹੜੀ ਨਵੀਂ ਜਨਰੇਸ਼ਨ ਨੂੰ ਨਹੀਂ ਪਤਾ। ਤੇ ਅੱਜ ਅਸੀਂ ਬੁਰਸ਼ ਕਰ ਰਹੇ ਆ, ਉਹਨਾਂ ਦੇ ਹਾਲਾਤ, ਉਹਦੇ ਨਤੀਜੇ ਸਾਨੂੰ ਸਾਰਿਆਂ ਨੂੰ ਪਤਾ ਹੈ। ਤੇ ਮੈਂ ਜਾਣਕਾਰੀ ਤੁਹਾਡੇ ਨਾਲ ਇਹ ਸਾਂਝੀ ਕਰਨਾ ਚਾਹੁੰਦਾ ਹਾਂ ਕਿ ਆਪਾਂ ਵੱਧ ਤੋਂ ਵੱਧ ਇਹਨੂੰ ਵੀ ਕੀ ਕਹਿੰਦੇ ਆ, ਮੈਂ ਟੁਕੜਾ ਵਾ ਤੇ ਆ ਚਿੱਥਿਆ ਗਾੜੀਆਂ, ਇਹਨੂੰ ਕੀ ਕਹਿੰਦੇ, ਮੇਰੇ ਹਿਸਾਬ ਨਾਲ ਅੱਜ ਦੀ ਨੌਜਵਾਨ ਜਿਹੜੀ ਅੱਗੇ ਪੀੜ੍ਹੀ ਉਹਨੂੰ ਨਹੀਂ ਪਤਾ ਹੋਣਾ। ਇਹਦੇ ਕੀ ਕੀ ਫਾਇਦੇ ਆ, ਇਹਦੇ ਕੀ ਕੀ ਜਿਹੜੇ ਆਪਾਂ ਨੂੰ ਲਾਭ ਆ। ਇਹ ਨਿੰਮ ਆ ਤੇ ਜੋ ਬਹੁਤ ਵਧੀਆ ਆਪਣੇ ਸਵਾਸਥ, ਆਪਣੀ ਸਿਹਤ ਨੂੰ ਬੜਾ ਵਧੀਆ ਰੱਖਦੀ ਆ, ਤੇ ਇਹਦੀ ਜਿਹੜੀ ਆ ਦਾਤਣ ਆ ਜ਼ਰੂਰ ਕਰਨੀ ਚਾਹੀਦੀ ਆ ਆਪਾਂ ਨੂੰ। ਤੇ ਮੈਂ ਸਾਰੀ ਜਾਣਕਾਰੀ ਇਸ ਤੋਂ ਅੱਗੇ ਵੀਡੀਓ ਪਾਉਂਗਾ, ਜ਼ਰੂਰ ਦੇਖਿਓ ਤੇ ਵਧੀਆ ਲੱਗੇ ਜਾਣਕਾਰੀ ਸ਼ੇਅਰ ਜ਼ਰੂਰ ਕਰਿਓ। ਇਹ ਨਿੰਮ ਹੈ ਤੇ ਨਿੰਮ ਦੀ ਦਾਤਣ ਕਰੋ, ਤੁਹਾਡੇ ਦੰਦ ਬਹੁਤ ਸਾਫ਼ ਰਹਿਣਗੇ।